ਮੈਂ ਜੀ ਹਰਭਜਨ ਸਿੰਘ, ਜਨਰਲ ਸਕੱਤਰ ਹਾਂ ਜੀ ਗੁਰਦਾਸਪੁਰ ਟੈਕਸੀ ਸਰਵਿਸ ਐਸੋਸੀਏਸ਼ਨ ਦਾ। ਤੇ ਇਹ ਜਹਾਜ਼ ਚੌਂਕ ਜਿਹੜਾ ਸਾਨੇ ਪੰਜਾਬ ਟੈਕਸੀ ਸਟੈਂਡ ਜਹਾਜ਼ ਚੌਂਕ ਆ, ਤਿੰਨ ਸਟੈਂਡ ਨੇ ਸਾਡੇ ਗੁਰਦਾਸਪੁਰ 'ਚ, ਇੱਕ ਡਾਕਖਾਨਾ ਚੌਂਕ ਤੇ ਇੱਕ ਜੀਕੇਐਸ ਤੇ ਇਹ ਜਹਾਜ਼ ਚੌਂਕ ਆ। ਇੱਥੇ ਹਰ ਸਾਲ ਦੀ ਤਰ੍ਹਾਂ ਜੀ ਗੁਰੂ ਤੇ ਦੁੱਧ ਦਾ ਲੰਗਰ ਚੱਲਦਾ। ਛੋਟੇ ਸਾਹਿਬਜ਼ਾਦਿਆਂ ਦੇ ਬਾਬਾ ਮੋਤੀ ਰਾਮ ਮਹਿਰਾ ਦੀ ਨਿੱਘੀ ਯਾਦ ਨੂੰ ਸਮਰਪਿਤ ਇਹ ਦੁੱਧ ਦੇ ਲੰਗਰ ਅਸੀਂ ਲਾਉਂਦੇ ਆ ਜੀ। ਤਕਰੀਬਨ ਦਸ ਸਾਲ ਤੋਂ ਇਹ ਦੁੱਧ ਦਾ ਲੰਗਰ ਚੱਲਦਾ, ਗਰਮਾ ਗਰਮ ਦੁੱਧ ਸਵੇਰੇ ਤਕਰੀਬਨ ਦਸ ਵਜੇ ਸ਼ੁਰੂ ਹੋ ਜਾਂਦਾ, ਚਾਰ ਵਜੇ ਤੱਕ ਦੁੱਧ ਦਾ ਲੰਗਰ ਚੱਲਦਾ। ਸੰਗਤਾਂ ਨੂੰ ਨਿਰਵਿਘਨ ਮਹਾਰਾਜ ਦੀ ਕਿਰਪਾ ਨਾਲ ਅਟੁੱਟ ਲੰਗਰ ਚੱਲਦਾ ਦੁੱਧ ਦਾ। ਇਹਦੇ ਇਲਾਵਾ ਅਸੀਂ ਸਬੀਲ ਦਾ ਜੋ ਗਰਮੀਆਂ 'ਚ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਗੁਰਪੁਰਬ ਆਉਂਦਾ, ਉਹ ਸਬੀਲ ਵੀ ਬੜੇ ਸ਼ਹਿਰ 'ਚ ਸਭ ਤੋਂ ਤਗੜੀ ਸਬੀਲ ਮਹਾਰਾਜ ਦੀ ਕਿਰਪਾ ਨਾਲ ਜਹਾਜ਼ ਚੌਂਕ 'ਚ ਚੱਲਦੀ ਆ। ਔਰ ਫਰਵਰੀ ਮਹੀਨੇ ਮਾਰਚ ਦੇ ਅਸੀਂ ਚੋਲਾ ਚੋਲਾ ਸਾਹਿਬ ਦੇ ਮੇਲੇ ਤੇ ਵੀ ਇੱਥੇ ਲੰਗਰ ਲੱਗਦੇ ਨੇ, ਗੁਰੂ ਕੇ ਅਟੁੱਟ ਲੰਗਰ ਚੱਲਦੇ ਨੇ। ਇਹ ਸਾਰਾ ਜਿਹੜਾ ਮਾਲਕ ਚਾਲਕ ਆ, ਸਾਰਾ ਆਪਣਾ ਦਸਵੰਧ ਕੱਢਦੇ ਆ ਜੀ। ਉਹਨਾਂ ਦੀ ਅਗਰਾਈ ਚੋਂ ਜਿੰਨੇ ਵੀ ਆਪਾਂ ਮਾਲਕ ਚਾਲਕ ਆ, ਡਰਾਈਵਰ ਵੀਰ ਨੇ, ਸਾਰਾ ਆਪਣਾ ਦਸਵੰਧ ਕੱਢਦੇ ਨੇ। ਔਰ ਇਹ ਸਾਲ 'ਚ ਤਿੰਨ ਅਸੀਂ ਜਿਹੜੇ ਆ ਇਹ ਪ੍ਰੋਗਰਾਮ ਕਰਨੇ ਆ ਔਰ ਮਹਾਰਾਜ ਦੇ ਅਰਦਾਸ ਕਰਨੇ, ਸੱਚੇ ਪਾਤਸ਼ਾਹ ਸਾਰਿਆਂ ਦੀ ਕਮਾਈਆਂ 'ਚ ਬਰਕਤਾਂ ਪਾਈ, ਸਾਰਿਆਂ ਨੂੰ ਵੱਧ ਤਰੱਕੀਆਂ ਬਖਸ਼ੀ, ਤਾਂ ਜੋ ਤੁਹਾਡੀਆਂ ਯਾਦਾਂ, ਤੁਹਾਡੇ ਜਿਹੜੇ ਉਤਸਵ ਨੇ, ਇਹ ਸੰਗਤਾਂ ਮਨਾਉਂਦੀਆਂ ਰਹਿਣ ਔਰ ਮਨਾਉਣੇ ਚਾਹੀਦੇ ਨੇ। ਇਸ ਕਰਕੇ ਜੀ ਇਹ ਲੰਗਰ ਜਿਹੜਾ ਅੱਜ ਅਟੁੱਟ ਚੱਲ ਰਿਹਾ ਜੀ। ਜਹਾਜ਼ ਚੌਂਕ ਵੱਲੋਂ ਲਾਇਆ ਜਾਂਦਾ ਜੀ। ਉਹ ਜੀਕੇ ਸਟੈਂਡ ਵੀ ਆਪਣਾ ਲੰਗਰ ਵੱਖਰਾ ਲਾਉਂਦਾ, ਉਹ ਵੀ ਫਰਵਰੀ ਮਹੀਨੇ ਜਦੋਂ ਚੋਲਾ ਸਾਹਿਬ ਦਾ ਲੰਗਰ ਉਹ ਉਹਨਾਂ ਤੇ ਚੱਲਦਾ ਵਾ। ਤੇ ਬਾਕੀ ਉਗਰਾਹੀਆਂ ਜਿਹੜੀਆਂ ਕੋਈ ਬੰਦੇ ਸਾਰੇ ਦਿੰਦੇ ਆ ਜੀ, ਸਾਰੇ ਦਸਵੰਧ ਕੱਢਦੇ ਆ। ਜੇ ਉਧਰ ਲਾਉਣਾ ਅਸੀਂ ਉਧਰ ਦਿੰਦੇ ਆ, ਉਹ ਵੀ ਸਾਨੂੰ ਦਿੰਦੇ ਨੇ। ਉਗਰਾਹੀਆਂ ਸਾਰੇ ਸਟੈਂਡਾਂ ਤੋਂ ਹੁੰਦੀਆਂ ਨੇ, ਪਰ ਇਹ ਮੇਨ ਜਿਹੜਾ ਵਾ ਜਹਾਜ਼ ਚੌਂਕ ਦੇ ਜਿਹੜੇ ਇਹ ਵੀਰ ਆਪਣਾ ਜਿਹੜੇ ਆ ਦਸਵੰਧ ਕੱਢਦੇ ਆ ਜੀ।
ਮੈਂ ਭਲਵਿੰਦਰ ਸਿੰਘ ਜੀ, ਆਪਣੇ ਸਾਨੇ ਪੰਜਾਬ ਟੈਕਸੀ ਸਟੈਂਡ ਜਹਾਜ਼ ਚੌਂਕ ਦਾ ਪ੍ਰਧਾਨ ਆ। ਅਸੀਂ ਹਰ ਸਾਲ ਦੀ ਸਾਲ ਛੋਟੇ ਜਿਹੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਤੇ ਆਪਾਂ ਹਰ ਸਾਲ ਦੀ ਸਾਲ ਇਹ ਦੁੱਧ ਦੀ ਜਿਹੜੀ ਹੈ ਸੇਵਾ ਕਰੀਦੀ ਆ। ਮਾਲਕ, ਚਾਲਕ, ਡਰਾਈਵਰ ਵੀਰ ਸਾਰਿਆਂ ਦਾ ਸੰਬੰਧ ਵਿੱਚ ਇਹਦੇ ਹੁੰਦਾ ਵਾ। ਸਾਰੇ ਸੰਯੋਗ ਪਾ ਕੇ ਤੇ ਇਹ ਜਿਹੜੇ ਦੁੱਧ ਦੀ ਸੇਵਾ ਆਪਾਂ ਕਰੀਦੀ ਆ, ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਤੇ ਆਪਾਂ ਕਰੀਦੀ ਆ ਜੀ। ਸਾਨੂੰ ਤੀਹ ਚਾਲੀ ਸਾਲ ਤੋਂ ਆਪਣਾ ਸਟੈਂਡ ਵੀ ਚੱਲਣ ਡਿਆ ਤੇ ਉਦੋਂ ਦੇ ਆਪਾਂ ਇਹ ਲੰਗਰ ਵੀ ਆ ਜਿਹੜੇ ਇੱਕ ਤਕਰੀਬਨ ਹੋ ਹੀ ਗਏ ਆ, ਦਸ ਦਸ ਸਾਲ ਹੋ ਗਏ ਆ ਇਹ ਵੀ ਲੰਗਰ ਆਪਾਂ ਜਿਹੜੇ ਚਾਲੂ ਕੀਤੇ ਨੂੰ ਵੀ। ਪਹਿਲਾਂ ਤੇ ਆਪਾਂ ਸਪੀਲ ਦਾ ਤੇ ਜਿਹੜਾ ਵੈਸੇ ਵੀ ਲੰਗਰ ਲਾਈਦਾ ਵਾ, ਦਾਲ ਫੁਲਕੇ ਦਾ ਵੀ ਲਾਈਦਾ ਵਾ, ਤੇ ਆਪਾਂ ਹੁਣ ਇਹ ਵੀ ਦਸ ਸਾਲ ਹੋ ਗਏ ਆਪਾਂ ਦੁੱਧ ਦੀ ਵੀ ਜਿਹੜੀ ਸੇਵਾ ਵੀ। ਸਵੇਰੇ ਦਸ ਸਾਢੇ ਦਸ ਵਜੇ ਤੋਂ ਲੈ ਕੇ ਤੇ ਸ਼ਾਮੀ ਚਾਰ ਪੰਜ ਵਜੇ ਦਾ ਚੱਲਦਾ। ਅਸੀਂ ਤਾਂ ਕਹਿੰਦੇ ਆ ਜੀ, ਜਿਹੜਾ ਵੀ ਕੋਈ ਵੀ ਪੁਰਬ ਆਉਂਦਾ ਵਾ, ਚਾਹੇ ਇਹ ਸੰਬੰਧ ਕਰਨੇ ਚਾਹੀਦੇ ਆ। ਹੁਣ ਸ਼ਹੀਦੀ ਪੁਰਬ ਆ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਆ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਵਾ। ਤੇ ਅੱਜ ਤੇ ਤੁਸੀਂ ਵੇਖ ਹੀ ਲਿਆ ਵੀ ਅੱਜ ਤੇ ਉੱਪਰ ਵਾਲਾ ਵੀ ਅਥਰੂ ਸੁੱਟਣ ਡਿਆ ਵਾ ਕਿ ਜਿਹੜੀ ਛੋਟੀ ਛੋਟੀ ਬਾਰਿਸ਼ ਵੀ ਅੱਜ ਸਵੇਰ ਦੀ ਲੱਗੀ ਆ। ਇਹ ਸੰਬੰਧ ਵਿੱਚ ਆਪਾਂ ਕੋਈ ਵੀ ਗੁਰੂ ਗੁਰਪੁਰਬ ਵੀ ਆਏ ਤੇ ਉਦੋਂ ਵੀ ਸੰਬੰਧ ਕਰਨਾ ਚਾਹੀਦਾ, ਹਰ ਹਰ ਸਾਲ ਦੇ ਸਾਲ ਸੰਬੰਧ ਕਰਨਾ ਚਾਹੀਦਾ।